ਇਹਦੇ ਵਿੱਚ ਇੱਕ ਤਾਂ ਨਵੀਂ ਮਸ਼ੀਨਰੀ ਆਈ ਨੇ ਅਤੇ ਪੋਟੈਸ਼ਨ ਦੇ ਨਵੇਂ ਮਤਲਬ ਉਹਨਾਂ ਦੀ ਬਾਰੇ ਨੌਲੇਜ ਦੱਸਿਆ ਗਿਆ, ਸਾਨੂੰ ਜਾਣਕਾਰੀ ਦਿੱਤੀ ਗਈ ਹੈ ਸੀਡ ਦੇ ਬਾਰੇ ਵੀ ਅਤੇ ਜੋ ਨਵਾਂ ਸੀਡ ਆ ਉਹਦੇ ਬਾਰੇ ਵੀ, ਅਤੇ ਜਿਹੜੀ ਮਸ਼ੀਨਰੀ ਆਈ ਨਵੀਂ ਉਹਦੇ ਬਾਰੇ ਵੀ ਦੱਸਿਆ ਗਿਆ, ਅਤੇ ਨਵੇਂ ਅਤੇ ਵਿਦੇਸ਼ਾਂ ਤੋਂ ਵੀ ਇੱਥੇ ਮਾਹਰ ਆਏ ਨੇ ਪੋਟੈਟੋ ਦੇ, ਅਤੇ ਉਹ ਵੀ ਸਾਨੂੰ ਉਹਨਾਂ ਦੇ ਨਾਲ ਵੀ ਬਹੁਤ ਜਾਣਕਾਰੀ ਮਿਲੀ। ਪਰ ਇਹ Chandigarh ਲੱਗਣ ਦੀ ਬਜਾਏ ਕਿਤੇ ਹੋਰ ਕਸਬੇ 'ਚ ਲੱਗਦਾ ਜੀ ਤਾਂ ਹੋਰ ਵੀ ਬਹੁਤ ਵਧੀਆ ਹੁੰਦਾ ਜੀ।
ਕਿਸਾਨ ਹੈ ਜੋ ਆਲੂ ਪੈਦਾ ਤਾਂ ਕਰ ਸਕਦਾ ਜੀ, ਠੀਕ ਹੈ, ਬਾਅਦ ਉਹਦੀ ਮੰਡੀਕਰਨ ਨਹੀਂ ਹੁੰਦਾ, ਉਹਦੀਆਂ ਬੜੀਆਂ ਦੁੱਖ ਹੁੰਦਾ ਕਿਸਾਨ ਨੂੰ ਵੀ। ਬਾਕੀ ਪਹਿਲਾਂ ਜੀ ਵਰਾਇਟੀ ਜੀ ਦਾ ਬੜਾ ਉਹ ਸੀਗਾ ਵੀ ਜਿਵੇਂ ਟਿਊਬਰ ਹੈ ਜੀ ਵਨ ਵਗੈਰਾ ਲੈਣਾ ਅਸੀਂ ਨੇ, ਉਹਦੀ ਵਰਾਇਟੀ ਦਾ ਵੀ ਬਹੁਤ ਦਿੱਕਤ ਆਉਂਦੀ ਸੀ। ਉਹੀ ਮਤਲਬ ਇੱਥੇ ਵਿਚਾਰ ਹੋ ਰਹੇ ਨੇ ਵੀ ਇੱਦਾਂ ਯੂਨੀਵਰਸਿਟੀ ਅੱਗੇ ਨੂੰ ਇਹ ਕੰਮ ਕਰ ਰਹੀ ਹੈ ਵੀ ਟਿਊਬਰ ਵਗੈਰਾ ਵੀ ਜੀਵਨ ਵਗੈਰਾ ਕਿਸਾਨ ਨੂੰ ਠੀਕ ਮਿਲੂਗਾ, ਸੀਡ ਵਧੀਆ ਮਿਲੂਗਾ, ਉਹਦੇ ਨਾਲ ਕਿਸਾਨ ਦੀ ਕੁਆਲਿਟੀ ਵਧੀਆ ਹੋਊਗੀ, ਇਹਦੀਆਂ ਦਿੱਕਤਾਂ ਦੂਰ ਹੋਣਗੀਆਂ ਵੀ। ਬਾਕੀ ਬਾਕੀ ਉਹ ਮੰਡੀਕਰਨ ਦਾ ਵੀ ਇਹ ਸਰਕਾਰ ਜੀ ਸਪੋਰਟ ਹੋਣਾ ਚਾਹੀਦਾ ਆਲੂ, ਇਸ ਦੇ ਬਾਰੇ ਵੀ ਕੁਛ ਮਤਲਬ ਇੱਥੇ ਜਾਣਕਾਰੀ ਦੇ ਰਹੇ ਨੇ ਵੀ ਮੰਤਰੀ ਜੀ ਆਏ ਤੇ ਹਰਿਆਣੇ ਦੇ, ਉਹ ਕਹਿ ਰਹੇ ਸੀ ਵੀ ਇਹਦਾ ਸਪੋਰਟ ਦਾ ਅੱਗੇ ਨੂੰ ਕੀਤਾ ਜਾਊਗਾ। ਲਾਹੇਵੰਦ ਤਾਂ ਪੂਰੇ ਰਹਿੰਦੇ ਨੇ ਜੀ, ਕਿਉਂਕਿ ਕਿਸਾਨ ਨੂੰ ਜਾਣਕਾਰੀ ਮਿਲਦੀ ਹੈ। ਇੱਥੇ ਆਏ ਤਾਂ ਸਾਨੂੰ ਸੀਡ ਦੀ ਜਾਣਕਾਰੀ ਮਿਲੀ ਵੀ ਯੂਨੀਵਰਸਿਟੀ ਸਾਡੀ ਕੀ ਕਰੇ, ਕੀ ਸਾਡੀ ਸਰਕਾਰ ਕਰ ਰਹੀ ਹੈ।